ਧੁੰਦ ਦੇ ਦਿਨਾਂ ਵਿੱਚ ਸਭ ਤੋਂ ਵੱਡੀ ਮੁਸ਼ਕਲ, ਜਿਹੜੇ ਵੀ ਲੋਕ ਵਹੀਕਲ ਚਲਾਉਂਦੇ ਨੇ ਚਾਰ ਪਹੀਆ, ਜਿਵੇਂ ਕਾਰਾਂ ਵਗੈਰਾ, ਉਹਨਾਂ ਨੂੰ ਬੜੀ ਵੱਡੀ ਮੁਸ਼ਕਲ ਆਉਂਦੀ ਹੈ ਕਿ ਉਹਨਾਂ ਦੇ ਜਿਹੜੀਆਂ ਗੱਡੀਆਂ ਦੇ ਸੀਸੇ ਹੁੰਦੇ ਨੇ, ਉਹਨਾਂ ਤੇ ਬਹੁਤ ਸਾਰੀ ਧੁੰਦ ਜਿਹੜੀ ਆ ਜੰਮ ਜਾਂਦੀ ਆ। ਜਿਹੜੇ ਭੈਣ ਭਰਾਵਾਂ ਨੂੰ ਪਤਾ ਆ, ਉਹ ਤੇ ਬੜੇ ਸੌਖੇ ਗੱਡੀ ਨੂੰ ਚਲਾ ਲੈਂਦੇ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਲੇਕਿਨ ਜਿਨ੍ਹਾਂ ਕੋਲ ਇੱਕ ਗੱਡੀ ਦੇ ਵਿੱਚ ਗਲਤੀ ਹੋ ਜਾਂਦੀ ਆ, ਫਿਰ ਉਹ ਗੱਡੀ ਦੇ ਵਿੱਚ ਉਹਦੇ ਸੀਸੇ ਦੇ, ਫਰੰਟ ਸੀਸੇ ਤੇ ਬਹੁਤ ਧੁੰਦ ਪਈ ਰਹਿੰਦੀ ਆ ਜਾਂ ਸਾਈਡਾਂ ਦੇ ਸੀਸੇ ਬਹੁਤ ਧੁੰਦ ਨਾਲ ਭਰੇ ਰਹਿੰਦੇ ਨੇ। ਪਰ ਆਪਣੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੀ ਡਰੋਪ ਨਹੀਂ ਹੈਗੀ, ਬਿਲਕੁਲੋਂ ਸਾਫ਼ ਵਾ ਤੇ ਬਾਹਰ ਬਹੁਤ ਜ਼ਿਆਦਾ ਧੁੰਦ ਪਈ ਹੋਈ ਆ। ਤੁਸੀਂ ਕਰਨਾ ਕੀ ਆ, ਜਿਹੜੇ ਜਿਹੜੇ ਮੇਰੇ ਵੀਰਾਂ ਕੋਲ ਵਹੀਕਲ ਹੈਗੇ ਨੇ, ਉਹਨਾਂ ਦੀ ਗੱਡੀ ਦੇ ਵਿੱਚ ਕੁਝ ਲੱਗੇ ਨਿਸ਼ਾਨ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਜਿਵੇਂ ਮੇਰੀ ਗੱਡੀ ਦੇ ਵਿੱਚ ਲੱਗਾ ਹੋਇਆ, ਕਾਰ ਦੇ ਵਿੱਚ, ਉਹਦੇ ਵਿੱਚ ਜਿੱਦਾਂ ਤੁਹਾਡਾ ਇਹ ਪੁਆਇੰਟ ਨਜ਼ਰ ਆ ਰਹੇ ਨੇ, ਏਸੀ ਵਾਲਾ ਪੁਆਇੰਟ, ਏਸੀ ਦੇ ਉੱਪਰ ਤੁਸੀਂ ਆਹ ਪੁਆਇੰਟ ਵੇਖ ਸਕਦੇ ਹੋ, ਹਾਂਜੀ, ਫਰੰਟ। ਤਾਂ ਇਸ ਫਰੰਟ ਦੇ ਬਟਨ ਨੂੰ ਤੁਸੀਂ ਨੱਪ ਦੇਣਾ ਧੁੰਦ ਦੇ ਦਿਨਾਂ 'ਚ, ਜਦੋਂ ਬਾਹਰ ਧੁੰਦ ਪਈ ਹੋਵੇ। ਜਿਵੇਂ ਇਹਨੂੰ ਆਪਾਂ ਹੁਣ ਆਫ ਹੋ ਗਿਆ ਨਾ, ਤੇ ਆਫ ਹੋ ਗਿਆ ਤੇ ਹੁਣ ਧੁੰਦ ਇੱਥੇ ਜੰਮਣੀ ਸ਼ੁਰੂ ਹੋ ਜਾਵੇਗੀ ਸਹਿਜੇ ਸਹਿਜੇ। ਜੇ ਅਸੀਂ ਇਹਨੂੰ ਅੱਗੇ ਔਨ ਕਰ ਦੇਵਾਂਗੇ ਤਾਂ ਫਿਰ ਜਿਹੜੀ ਕੋਈ ਵੀ ਧੁੰਦ ਜਿਹੜੀ ਹੈ ਨਾ ਅੰਦਰ ਬਾਹਰ ਸੀਸੇ ਤੇ ਬਿਲਕੁਲ ਨਹੀਂ ਰਵੇਗੀ, ਸੀਸਾ ਬਿਲਕੁਲ ਸਾਫ਼ ਰਵੇਗਾ ਤੇ ਜਿਹਦੇ ਨਾਲ ਆਪਾਂ ਨੂੰ ਗੱਡੀ ਦੀ ਡਰਾਈਵਿੰਗ ਕਰਨ ਦੇ ਵਿੱਚ ਬਹੁਤ ਵੱਡੀ ਸਹੂਲਤ ਮਿਲੇਗੀ। ਨਹੀਂ ਤਾਂ ਜਦੋਂ ਇਹ ਸੀਸੇ ਦੇ ਉੱਪਰ ਧੁੰਦ ਪੈ ਜਾਂਦੀ, ਆਪਾਂ ਨੂੰ ਬਾਰ-ਬਾਰ ਕੱਪੜੇ ਦੇ ਨਾਲ ਜਾਂ ਕੋਈ ਸੀਸਾ ਖੋਲ੍ਹ, ਕਦੀ ਕੁਝ ਕਰਕੇ ਆਪਾਂ ਨੂੰ ਕਰਨਾ ਪੈਂਦਾ ਆ, ਤਾਂ ਉਹ ਬਹੁਤ ਵੱਡੀ ਮੁਸ਼ਕਲ ਆਉਂਦੀ ਆ। ਤੁਸੀਂ ਗੱਡੀ 'ਚ ਵੇਖ ਸਕਦੇ ਹੋ ਕਿ ਇਹਦੇ ਵਿੱਚ ਇੱਕ ਵੀ ਡਰੋਪ ਨਹੀਂ ਹੈਗੀ, ਮਤਲਬ ਇਸ ਤਰ੍ਹਾਂ ਦੀ। ਹਾਂ, ਕਦੀ ਕਦੀ ਤੁਹਾਨੂੰ ਆਪਣਾ ਵਾਈਪਰ ਬਾਹਰ ਵਾਲਾ ਚਲਾ ਲੈਣਾ ਚਾਹੀਦਾ ਜੇ ਤੁਹਾਨੂੰ ਲੱਗੇ ਕਿ ਬਹੁਤ ਸਾਰੀ ਧੁੰਦ ਗੱਡੀ ਦੇ ਬਾਹਰ ਹੋ ਗਈ ਆ। ਮੈਂ ਤੇ video ਬਣਾਉਣ ਦਾ ਮਕਸਦ ਇਹ ਸੀ ਕਿ ਤੁਸੀਂ ਜਿਵੇਂ ਹੋ ਸਕਦਾ ਪਹਿਲਾਂ ਮੈਨੂੰ ਵੀ ਨਾ ਬਹੁਤੀ ਜਾਣਕਾਰੀ ਹੋਵੇ, ਤੇ ਜਦੋਂ ਮੈਨੂੰ ਵੀ ਨਹੀਂ ਸੀ ਪਤਾ ਤਾਂ ਉਦੋਂ ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀ ਬਾਰ-ਬਾਰ ਕੱਪੜਾ ਮਾਰਨਾ ਸੀਸੇ ਤੇ, ਜਦੋਂ ਆਪਾਂ ਆਪਣੇ ਕੰਮ ਤੇ ਜਾਂਦੇ ਹਾਂ, ਆਫਿਸ ਜਾਂਦੇ ਹਾਂ, ਤਾਂ ਬਹੁਤ ਵੱਡੀ ਦਿੱਕਤ ਆਉਂਦੀ ਸੀ, ਜਾਂ ਕਿਤੇ ਘੁੰਮਣ ਫਿਰਨ ਜਾਂਦੇ ਹਾਂ। ਤੇ ਮੈਂ ਆਸ ਕਰਦਾ ਮੇਰੇ ਸੱਜਣ ਇਸ ਗੱਲ ਦਾ ਜ਼ਰੂਰ ਖਿਆਲ ਰੱਖਣ ਕਿ ਆਹ ਵਾਲਾ ਜਿਹੜਾ ਬਟਨ ਹੈ ਤੁਹਾਡੀ ਗੱਡੀ ਦੇ ਉੱਪਰ ਜਿੱਥੇ ਫਰੰਟ ਲਿਖਿਆ ਹੋਇਆ, ਧੁੰਦ ਦੇ ਦਿਨਾਂ ਦੇ ਵਿੱਚ ਇਹਨੂੰ ਔਨ ਕਰ ਲਿਆ ਕਰੋ, ਤਾਂ ਕਿ ਫਿਰ ਤੁਹਾਨੂੰ ਸਫ਼ਰ ਕਰਨਾ ਬਹੁਤ ਸੌਖਾ ਹੋਵੇਗਾ। ਕਿਉਂਕਿ ਅਕਸਰ ਧੁੰਦ ਦੇ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੋ ਜਾਂਦੇ ਨੇ, ਦੁਰਘਟਨਾ ਹੋ ਜਾਂਦੀਆਂ ਨੇ। ਤੇ ਗੱਡੀ ਦੇ ਵਿੱਚ ਕਈ ਵਾਰ ਆਮ ਤੌਰ ਤੇ ਬਹੁਤੇ ਪਰਿਵਾਰ ਹੀ ਜਾਂਦੇ ਨੇ, ਸਫ਼ਰ ਕਰਦੇ ਨੇ, ਦੂਰ ਨੇੜੇ ਜਾਣਾ ਹੋਵੇ ਜਾਂ ਕੋਈ ਅਬੀ ਨਬੀ ਕੰਮ ਪੈ ਜਾਵੇ, ਤਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਬਣ ਜਾਂਦੀ ਆ। ਆਓ ਆਪਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖੀਏ, ਕਿਉਂਕਿ ਤੁਸੀਂ ਮੇਰਾ ਪਰਿਵਾਰ ਹੋ ਤੇ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਉਹ ਹਰ ਇੱਕ ਗੱਲ ਸਾਂਝੀ ਕਰਾਂ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ ਪਰਿਵਾਰ ਦੇ ਲਈ। ਹੁਣ ਮੈਂ ਗੱਡੀ ਇੱਕ ਸਾਈਡ ਤੇ ਕਰਕੇ ਹੀ video ਬਣਾ ਰਿਹਾ ਹਾਂ ਤਾਂ ਕਿ ਕਿਸੇ ਆਉਣ ਜਾਣ ਵਾਲੇ ਵੀਰ ਨੂੰ ਵੀ ਕੋਈ ਨਾ ਦਿੱਕਤ ਹੋਵੇ। ਤੁਸੀਂ ਵੇਖ ਸਕਦੇ ਹੋ ਕਿ ਮੇਰੀ ਗੱਡੀ ਰੋਡ ਤੋਂ ਕਾਫੀ ਜ਼ਿਆਦਾ ਹਟਵੀਂ ਆ, ਲਾਗੋਂ ਦੀ ਗੱਡੀਆਂ ਜਾ ਰਹੀਆਂ ਨੇ। ਤੇ ਖਾਸ ਕਰਕੇ ਇਹਨਾਂ ਦਿਨਾਂ 'ਚ ਆਪਣੀ ਗੱਡੀ ਨੂੰ ਕਦੀ ਵੀ ਸੜਕ ਦੇ ਇੱਕ ਸਾਈਡ ਤੇ ਕਰਕੇ ਨਹੀਂ ਖੜ੍ਹਾ ਕਰਨਾ ਚਾਹੀਦਾ, ਸਗੋਂ ਕਾਫੀ ਹੇਠਾਂ ਕਰਕੇ ਸੜਕ ਤੋਂ ਖੜ੍ਹੀ ਕਰਨੀ ਚਾਹੀਦੀ ਆ, ਤਾਂ ਕਿ ਕੋਈ ਘਟਨਾ ਨਾ ਵਾਪਰ ਸਕੇ।
ਮੈਂ ਅਰਦਾਸ ਬੇਨਤੀ ਕਰਦਾ ਹਾਂ ਕਿ ਇਹ ਸਰਦੀਆਂ ਦੇ ਵਿੱਚ ਬਹੁਤ ਘੱਟ ਐਕਸੀਡੈਂਟ ਹੋਣ, ਬਹੁਤ ਘੱਟ ਨੁਕਸਾਨ ਹੋਵੇ, ਕਿਉਂਕਿ ਜਿਨ੍ਹਾਂ ਦੇ ਚਲੇ ਜਾਂਦੇ ਨੇ ਉਹੋ ਹੀ ਜਾਣਦੇ ਨੇ ਕਿ ਦੁੱਖ ਕੀ ਹੁੰਦੇ ਨੇ। ਬੇਸ਼ੱਕ ਮਰਿਆਂ ਦੇ ਨਾਲ ਮਰਿਆ ਤੇ ਨਹੀਂ ਜਾਂਦਾ, ਲੇਕਿਨ ਮਰਿਆਂ ਵਰਗੇ ਜ਼ਰੂਰ ਹੋ ਜਾਂਦੇ ਨੇ ਉਹ ਲੋਕ ਜਿਨ੍ਹਾਂ ਦੇ ਆਪਣੇ ਇਹਨਾਂ ਘਟਨਾਵਾਂ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਕਰਕੇ ਧੁੰਦ ਦੇ ਦਿਨਾਂ ਦੇ ਵਿੱਚ ਆਪਣੀ ਗੱਡੀ ਦੀ ਇਹ ਸੈਟਿੰਗ, ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਇਹ ਸੈਟਿੰਗ ਜਿਹੜੀ ਆ ਤੁਹਾਡੇ ਕਿਸੇ ਦੇ ਇੱਧਰ ਵੀ ਹੋ ਸਕਦੀ ਆ, ਕਿਸੇ ਦੇ ਉੱਧਰ ਵੀ ਹੋ ਸਕਦੀ, ਕਿਸੇ ਦੇ ਥੱਲੇ ਵੀ ਹੋ ਸਕਦੀ ਆ, ਲੇਕਿਨ ਤੁਸੀਂ ਫਰੰਟ ਵਾਲਾ ਸਵਿਚ ਔਨ ਕਰ ਲੈਣਾ, ਫਿਰ ਧੁੰਦ ਤੁਹਾਨੂੰ ਇੱਕ ਵੀ ਡਰੋਪ ਅੰਦਰ ਨਜ਼ਰ ਨਹੀਂ ਆਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।